ਭਾਜੀ, ਟਰੱਕ ਭਰ ਭਰ ਕੇ ਇੰਨਾ ਮਾਲ ਮੰਗਾਈ ਜਾਂਦੇ ਹੋ, ਇੰਨਾ ਤੁਸੀਂ ਗੋਦਾਮ ਭਰ ਲਿਆ, ਕਿਤੇ ਲੋਕਾਂ ਨੂੰ ਬਿਪਤਾ ਨਾ ਪਾ ਰਹੇ ਹੋ, ਐਡਾ ਰੇਟ ਵਧਾ ਰਹੇ ਹੋ ਬਾਅਦ ਚ ਤੁਸੀਂ।
ਮੈਂ ਕਿਹਾ ਜੀ ਰੇਟ ਨਹੀਂ ਵਧਾਉਂਦਾ, ਜਿੰਨਾ ਸਟਾਕ ਇਕੱਠਾ ਕੀਤਾ ਹੋਇਆ ਇਹ ਸਾਰੇ ਲੋਕਾਂ ਵਾਸਤੇ ਇਕੱਠਾ ਕੀਤਾ ਹੋਇਆ ਕਿ ਲੋਕਾਂ ਦੇ ਬਹੁਤ ਵੱਡੇ ਫਾਇਦੇ ਕਰਨੇ ਆ ਜੀ ਆਪਾਂ।
ਹਾਂ,
ਇਸ ਤਰ੍ਹਾਂ ਦੀਆਂ ਆਹ ਦੇਖੋ ਪਾਰਕਿੰਗ ਟਾਈਲਾਂ ਦੀਆਂ ਗੱਡੀਆਂ ਟਰੱਕ ਭਰ ਭਰ ਕੇ ਮੰਗਵਾਏ ਆ ਤੁਹਾਡੇ ਵਾਸਤੇ ਕਿ ਵਿਹੜੇ ਦੀ ਸ਼ਾਨ ਬਣਨਾ ਚਾਹੀਦਾ ਗੋਰਾ ਟਾਇਲ, ਹਰ ਘਰ ਦੀ ਸ਼ਾਨ ਬਣਨਾ ਚਾਹੀਦਾ ਤੇ ਵਿਹੜੇ ਦੀ ਸ਼ਾਨ ਬਣਨਾ ਚਾਹੀਦਾ ਗੋਰਾ ਟਾਇਲ। ਰੇਟ ਮੈਂ ਕਿਹਾ ਜੀ ਰੇਟ ਉਹੀ ਹੋਣ ਵਾਲਾ, ਇੱਕੋ ਹੀ ਰੇਟ ਤੀਹ ਰੁਪਏ ਫੁੱਟ ਦੇ ਵਿੱਚ ਪਾਰਕਿੰਗ ਟਾਇਲ ਲੈ ਜਾਓ ਤੁਸੀਂ।
ਸਮਾਨ ਮੰਗਾ ਲਿਆ। ਆਹ ਵਾਲੀ
ਹਾਂਜੀ ਹਾਂਜੀ, ਸੋਲਾਂ ਬਾਈ ਸੋਲਾਂ ਦੀ ਪਾਰਕਿੰਗ ਟਾਇਲ, ਬਾਰਾਂ ਐਮ ਐਮ ਥਿਕਨੈਸ, ਪਿਓਰ ਵਿਟਰੀਫਾਈਡ ਦੇ ਵਿੱਚ ਹੈ ਜੀ, ਚੈੱਕ ਕਰ ਲਓ ਤੁਸੀਂ।
ਤੁਸੀਂ ਆਹ ਡਿਜ਼ਾਈਨ ਦੇਖਿਓ, ਆਹ ਥਿਕਨੈਸ ਚੈੱਕ ਕਰੋ ਜੀ ਟਾਇਲ ਦੀ।
ਹਾਂਜੀ, ਮੈਂ ਕਿਹਾ ਜੀ ਡਿਜ਼ਾਈਨ ਅਨਲਿਮਟਿਡ ਪਏ ਆ ਜੀ।
ਸੋ ਗੋਰਾ ਟਾਇਲ ਦਾ ਆ ਤੁਸੀਂ ਸਾਰਾ ਸਟਾਕ ਚੈੱਕ ਕਰ ਲਿਓ। ਅੱਛਾ ਭਾਜੀ, ਆਹ ਟਾਇਲ ਇੱਕ ਪਾਰਕਿੰਗ ਆਈ ਆ, ਆਹ ਮੈਨੂੰ ਲੱਗਦੀ ਵਧੀਆ। ਹੁਣ ਤੁਸੀਂ ਕਿਤੇ ਇਹਦਾ ਰੇਟ ਨਾ ਵਧਾ ਦਿਓ।
ਮੈਂ ਮੈਂ ਕਿਹਾ ਜੀ ਇਹ ਵੀ ਤੀਹ ਰੁਪਏ ਫੁੱਟ ਦੇ ਵਿੱਚ ਹੈ ਜੀ, ਇਹ ਵੀ ਪਾਰਕਿੰਗ ਟਾਇਲ ਹੈ ਜੀ। ਇੱਕ ਹੋਰ ਆਫਰ ਦੇ ਦਈਏ ਜੀ, ਆਹ ਦੇਖੋ ਦੋ ਬਾਈ ਦੋ ਦੀ ਅਲੀਸ਼ਾਨ ਟਾਇਲ ਹੈ, ਇਹ ਓਨਲੀ ਪੱਚੀ ਰੁਪਏ ਫੁੱਟ ਦੇ ਵਿੱਚ ਜੀ।
ਆ ਵੱਡੀ ਵਾਲੀ
ਮੈਂ ਕਿਹਾ ਜੀ ਵੱਡੀ ਵਾਲੀ ਟਾਇਲ ਹੈ ਜੀ, ਦੋ ਬਾਈ ਦੋ ਦੀ ਟਾਇਲ ਹੈ ਜੀ, ਇਸ ਤਰ੍ਹਾਂ ਦੀ ਟਾਇਲ ਪੱਚੀ ਰੁਪਏ ਫੁੱਟ ਦੇ ਵਿੱਚ ਦੇ ਦਾਂਗੇ ਤੇ ਅਨਲਿਮਟਿਡ ਸਟਾਕ ਪਿਆ ਇਹਦਾ, ਜਿੰਨਾ ਮਰਜ਼ੀ ਲੈ ਜਾਓ, ਚਾਹੇ ਵੀਹ ਹਜ਼ਾਰ ਸਕੁਅਰ ਫੁੱਟ ਟਾਇਲ ਲੈ ਜਾਓ ਜੀ ਇਸ ਤਰ੍ਹਾਂ ਦੀ।
ਸੋ ਬਾਈ ਹੁਣਾਂ ਨੇ ਯਾਨੀ ਕਿ ਗੋਰਾ ਆ ਚੁੱਕੋ ਪਾਰਕਿੰਗ ਟਾਇਲ ਆ, ਉਹਦੇ ਵਿੱਚ ਡਿਜ਼ਾਈਨਿੰਗ ਤੁਹਾਨੂੰ ਅਲੱਗ-ਅਲੱਗ ਮਿਲ ਜਣੀ। ਥਿਕਨੈਸ ਚੈੱਕ ਕਰ ਲਿਓ। ਜਿਹੜੇ ਕਹਿੰਦੇ ਨੇ ਕਿ ਸਟਾਕ ਸਾਡੇ ਕੋਲ ਪੂਰਾ ਇਹਨੂੰ ਭਰਮਾ ਭਰਮਾਰ ਪਿਆ ਆ, ਆਹ ਪੂਰਾ ਗੋਦਾਮ ਭਰਿਆ ਹੋਇਆ ਭਾਜੀ।
ਅਨ ਮੈਂ ਕਿਹਾ ਜੀ ਅਨਲਿਮਟਿਡ ਸਟਾਕ ਤੁਹਾਡੇ ਵਾਸਤੇ ਮੰਗਵਾ ਕੇ ਰੱਖਿਆ ਹੋਇਆ, ਜਲਦੀ ਜਲਦੀ ਵਿਜ਼ਿਟ ਕਰ ਲਓ, ਕਿਤੇ ਵੀਡੀਓ ਦੇਖਦੇ ਨਾ ਰਹਿ ਜਿਓ ਤੇ ਉਦੋਂ ਪਹਿਲਾਂ ਲੋਕ ਆਪਦੇ ਘਰਾਂ ਨੂੰ ਲੈ ਜਾਣ।
ਭਾਈ ਇਦਾਂ ਨਾ ਹੋਵੇ ਰੇਟ ਘੱਟ ਨਾ ਡਿਜ਼ਾਈਨ ਤੁਸੀਂ ਇੱਕ ਦੋ ਦਿਖਾ ਰਹੇ ਹੋ ਮੈਨੂੰ, ਬਾਕੀ ਵੀ ਖੋਲ ਖੋਲ ਦਿਖਾਓ।
ਮੈਂ ਕਿਹਾ ਜੀ ਇੱਕ ਦੋ ਡਿਜ਼ਾਈਨ ਨਹੀਂ, ਆ ਦੇਖੋ ਹਰ ਘਰ ਦੀ ਸ਼ਾਨ ਗੋਰਾ ਟਾਇਲ ਸੌ ਪਰਸੈਂਟ ਪ੍ਰੀਮੀਅਮ ਹੈ ਜੀ।
ਹਾਂ,
ਆਹ ਦੇਖੋ ਜੀ ਇਸ ਤਰ੍ਹਾਂ ਦੇ ਡਿਜ਼ਾਈਨ, ਇਹ ਵੀ ਓਨਲੀ ਤੁਹਾਨੂੰ ਦੇਣੇ ਆ ਅਠਾਈ ਰੁਪਏ ਫੁੱਟ ਦੇ ਵਿੱਚ ਜੀ। ਆਹ ਦੇਖੋ, ਹਾਂਜੀ ਇਸ ਤਰ੍ਹਾਂ ਦੇ, ਆਹ ਦੇਖੋ ਇੱਧਰ ਚੈੱਕ ਕਰੋ ਜੀ, ਇਹ ਵੀ ਡਿਜ਼ਾਈਨ ਦੇ ਦੇਣੇ ਆ ਓਨਲੀ ਅਠਾਈ ਰੁਪਏ ਫੁੱਟ ਦੇ ਵਿੱਚ।
ਆਹ ਵਾਲਾ ਵੀ
ਇਸ ਤਰ੍ਹਾਂ ਦੇ ਇਟਾਲੀਅਨ ਪੈਟਰਨ ਜੀ, ਇਟਾਲੀਅਨ ਲਾਉਣ ਦੀ ਜ਼ਰੂਰਤ ਨਹੀਂ, ਇਟਾਲੀਅਨ ਦੀਆਂ ਟਾਈਲਾਂ ਲੈ ਜਾਓ ਗੋਰਾ ਟਾਇਲ ਤੋਂ।
ਇਟਾਲੀਅਨ। ਜਿਹੜਾ ਰੇਟ ਗੋਰਾ ਟਾਇਲ ਦੇ ਤਾਂ ਤੁਹਾਨੂੰ ਪੰਜਾਬ 'ਚ ਕੋਈ ਦੇ ਨਹੀਂ ਸਕਦਾ, ਪੰਜਾਬ ਕੀ ਆਲ ਓਵਰ ਇੰਡੀਆ। ਤੇ ਸਟਾਕ ਸਾਡੇ ਕੋਲ ਪੂਰਾ ਭਰਿਆ ਹੋਇਆ, ਭਾਵੇਂ ਟਰੱਕ ਭਰ ਕੇ ਲੈ ਜਾਓ ਬਾਈ ਹੁਣ ਕਹਿੰਦੇ ਸਾਡੇ ਕੋਲ।
ਹਾਂ,
ਭਾਵੇਂ ਭਾਈ ਟਾਇਲਾਂ ਦਾ ਰੇਟ ਤਾਂ ਤੁਸੀਂ ਦੇਤਾ, ਮੰਨਾ ਮੈਂ ਤੁਹਾਨੂੰ ਤਾਂ ਜੇ ਤੁਸੀਂ ਆਹ ਗ੍ਰੇਨਾਈਟ ਦਾ ਰੇਟ ਪਾਓ ਵਧੀਆ ਜਿਹਾ।
ਮੈਂ ਕਿਹਾ ਜੀ ਗ੍ਰੇਨਾਈਟ ਦਾ ਤੁਸੀਂ ਦੱਸ ਦਿਓ ਜੀ ਕੀ ਰੇਟ ਦੇ ਦਈਏ ਜੀ, ਤੁਸੀਂ ਦੱਸ ਦਿਓ। ਮਾਰਕੀਟ ਦਾ ਰੇਟ ਇੱਕ ਸੌ ਤੀਹ ਰੁਪਏ ਫੁੱਟ ਦਾ ਜੀ ਇਹਦਾ ਜੀ।
ਆਹਾ
ਹਾਂਜੀ ਹਾਂਜੀ ਹਾਂਜੀ, ਪੀ ਵਾਈਟ ਦਾ ਮਾਰਕੀਟ ਦਾ ਰੇਟ ਇੱਕ ਸੌ ਤੀਹ ਆ, ਲੇਕਿਨ ਗੋਰਾ ਟਾਇਲ ਓਨਲੀ ਪੈਂਹਠ ਰੁਪਏ ਫੁੱਟ ਜੀ।
ਓ ਭਾਜੀ ਕੀ ਆ ਗਿਆ
ਮੈਂ ਕਿਹਾ ਜੀ ਪੈਂਹਠ ਰੁਪਏ ਫੁੱਟ ਦੇ ਵਿੱਚ ਲੈ ਜਾਓ ਤੁਸੀਂ।
ਗ੍ਰੇਨਾਈਟ?
ਹਾਂਜੀ ਗ੍ਰੇਨਾਈਟ ਕਾਲਾ, ਮੈਂ ਕਿਹਾ ਜੀ ਕਾਲਾ ਸ਼ਾਹ ਕਾਲਾ ਏ, ਇਹ ਵੀ ਓਨਲੀ ਪੈਂਹਠ ਰੁਪਏ ਫੁੱਟ ਦੇ ਵਿੱਚ ਲੈ ਜਾਓ ਤੇ ਅਲੀਸ਼ਾਨ ਘਰ ਬਣਾ ਲਓ।
ਇਹ ਤਾਂ ਜੈਟ ਬਲੈਕ ਆ ਕਹਿਣਾ ਆਪਣਾ।
ਇੱਧਰ ਚੈੱਕ ਕਰੋ ਜੀ, ਪੈਂਹਠ ਰੁਪਏ ਫੁੱਟ ਦੇ ਵਿੱਚ ਲੈ ਜਾਓ, ਓਨਲੀ ਪੈਂਹਠ ਰੁਪਏ ਫੁੱਟ ਕਹਿ ਰਹੇ ਜੀ, ਇੱਕ ਸੌ ਪੈਂਹਠ ਨਹੀਂ ਕਹਿ ਰਿਹਾ, ਇਕੱਲੇ ਪੈਂਹਠ ਕਹਿ ਰਿਹਾ ਗਾ।
ਲਿਆ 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 ਮੈਂ ਕਹਿ ਰਿਹਾ ਇੱਕ ਵਾਰ ਫਿਰ ਤੋਂ ਸੁਣ ਲਓ, ਪੈਂਹਠ ਰੁਪਏ ਫੁੱਟ ਦੇ ਵਿੱਚ ਗ੍ਰੇਨਾਈਟ ਗੋਰਾ ਟਾਇਲ ਦੇ ਰਿਹਾ। ਆਹ ਦੇਖੋ ਭਾਜੀ, ਆਹ ਹੋ ਗਿਆ ਡਿਜ਼ਾਈਨ, ਤੁਹਾਡੀ ਮਰਜ਼ੀ ਦਾ ਚਿੱਟਾ ਲੈ ਜਾਓ, ਜੈਟ ਬਲੈਕ ਲੈ ਜਾਓ, ਕਾਲਾ ਕਬੂਤਰ ਲੈ ਜਾਓ, ਤੁਹਾਡੀ ਮਰਜ਼ੀ ਆ। ਲੇਕਿਨ ਜਿਹੜੇ ਰੇਟ ਹੁਣ ਗੋਰਾ ਟਾਇਲ ਨੇ ਤੁਹਾਨੂੰ ਦੇ ਦਿੱਤੇ ਆ, ਟਾਇਲਾਂ ਦੇ ਨਾਲ ਨਾਲ ਗ੍ਰੇਨਾਈਟ ਦੇ ਰੇਟ ਵੀ ਇਹੋ ਜਿਹਾ ਤੁਹਾਨੂੰ ਕੋਈ ਦੇ ਨਹੀਂ ਸਕਦਾ। ਸੋ ਗੋਰਾ ਟਾਇਲ ਐਵੇਂ ਨਹੀਂ ਕਹਿੰਦੇ, ਇਹਨਾਂ ਦੇ ਵੀ ਪੂਰੀ ਤੂਤੀ ਬੋਲਦੀ ਆ ਭਾਈ। ਐਡੇ ਰੇਟ ਘੱਟ ਕਰ ਦਿੱਤੇ, ਕਹਿਣਾ ਹੈ ਮਤਲਬ ਬੰਦੇ ਖੁਸ਼ ਕਰਦੇ ਪੂਰੇ।
ਮੈਂ ਕਿਹਾ ਜੀ, ਕਸਟਮਰ ਦੀ ਡਿਮਾਂਡ ਬਹੁਤ ਜ਼ਿਆਦਾ ਰਹਿੰਦੀ ਹੈ ਕਿ ਰੇਟ ਸਾਨੂੰ ਘੱਟ ਚਾਹੀਦੇ ਆ ਤੇ ਕੁਆਲਿਟੀ ਵਧੀਆ।
ਹਾਂ ਹਾਂ
ਗੋਰਾ ਟਾਇਲ ਕੁਆਲਿਟੀ ਵਧੀਆ ਦਿੰਦਾ ਤੇ ਰੇਟ ਬਹੁਤ ਵਾਜਬ ਤੇ ਘੱਟ ਦਿੰਦਾ ਜੀ। ਐਸੇ ਕਰਕੇ ਦੂਰੋਂ ਦੂਰੋਂ ਸਾਡੇ ਕੋਲੇ ਕਸਟਮਰ ਆਉਂਦੇ ਆ, ਜੰਮੂ ਕਸ਼ਮੀਰ, ਉੱਤਰਾਖੰਡ, ਠੀਕ ਹੈ, ਪੂਰੀ ਇੰਡੀਆ ਤੋਂ ਲੋਕ ਆ ਰਹੇ ਆ ਜੀ।
ਹੂੰ।
ਗੋਰਾ ਟਾਇਲ, ਰਾਮਪੁਰਾ ਫੂਲ, ਡਿਸਟ੍ਰਿਕਟ ਬਠਿੰਡਾ, ਪੰਜਾਬ। ਸਕਰੀਨ ਤੇ ਸਾਡਾ ਨੰਬਰ ਚੱਲ ਰਿਹਾ ਜੀ, ਜ਼ਰੂਰ ਸੰਪਰਕ ਕਰਿਓ ਜੀ।